ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਸਾਵਧਾਨ ਹੋ ਜਾਓ ਆਪਣੇ ਕਿਸਾਨ ਭਰਾਵੋ, ਕਿਉਂਕਿ Bank ਦੇ ਵਿੱਚੋਂ ਵੀ ਆਪਣੇ ਕਿਸਾਨ ਵੀਰਾਂ ਨੂੰ ਫੋਨ ਆ ਰਹੇ ਆ। ਕਹਿੰਦੇ ਯਾਰ ਤੁਸੀਂ ਛੇਤੀ ਤੋਂ ਛੇਤੀ ਆਪਣੀ ਜਿੰਨੀ ਵੀ ਲਿਮਟ ਆ, ਚਾਹੇ ਤੁਹਾਡੀ ਪੰਜਾਹ ਲੱਖ ਦੀ ਲਿਮਟ ਆ, ਚਾਹੇ ਤੁਹਾਡੀ ਵੀਹ ਲੱਖ ਦੀ ਲਿਮਟ ਆ, ਬਸ ਇੱਕ ਵਾਰ ਚੱਕ ਕੇ ਨਾ ਆਪਣੇ ਖਾਤੇ 'ਚ ਪਵਾ ਲਓ ਆਹ ਇਕੱਤੀ ਮਾਰਚ ਤੱਕ। ਆਹ ਇਕੱਤੀ ਮਾਰਚ ਨਹੀਂ ਸੱਚ, ਕਹਿੰਦੇ ਦੋ ਜਾਂ ਤਿੰਨ ਅਪ੍ਰੈਲ ਤੱਕ, ਉਸ ਤੋਂ ਬਾਅਦ ਵਾਪਸ ਲਿਮਟ ਘੁਮਾ ਦਿਓ। ਬਸ ਇੰਨਾ ਕੁ ਕੰਮ ਕਰ ਦਿਓ। ਕਹਿੰਦੇ ਜੇਕਰ ਤੁਸੀਂ ਇੰਨਾ ਕੁ ਕੰਮ ਕਰਤਾ ਤਾਂ ਜਿਹੜੀ ਤੁਸੀਂ ਲਿਮਟ ਚੱਕਦੇ ਹੋ ਤਾਂ ਤੁਹਾਨੂੰ ਤੁਹਾਡੀ ਲਿਮਟ ਦੇ ਵਿੱਚ ਮਾਫੀ ਆਊਗੀ, ਜਿਹੜਾ ਵਿਆਜ ਬਣਦਾ ਨਾ, ਵਿਆਜ ਦੇ ਵਿੱਚ ਮਾਫੀ ਆਵੇਗੀ। ਤਾਂ ਦੋਸਤੋ ਇਹ ਸਾਰਾ ਝੂਠ ਆ, ਕਿਉਂਕਿ ਦੋਸਤੋ ਜੇਕਰ ਤੁਹਾਡੀ ਲਿਮਟ ਵੀਹ ਲੱਖ ਆ ਤਾਂ ਜਿਹੜਾ ਬਚਿਆ ਸਤਾਰਾਂ ਲੱਖ ਰੁਪਈਆ ਨਾ, ਉਹਦੇ ਉੱਪਰ ਗਿਆਰਾਂ ਬਾਰਾਂ ਪਰਸੈਂਟ ਵਿਆਜ ਪਵੇਗਾ ਤੇ ਕੋਈ ਵੀ ਮਾਫੀ ਨਹੀਂ ਆਉਣੀ। ਮਾਫੀ ਆਉਣੀ ਆ ਸਿਰਫ ਤਿੰਨ ਲੱਖ ਰੁਪਈਏ ਉੱਪਰ, ਕਿਉਂਕਿ ਜਿਹੜੀ ਆਪਣੀ ਭਾਰਤੀ ਸਰਕਾਰ ਆ ਉਹਨਾਂ ਨੇ ਸਿਰਫ ਜਿਹੜੀ ਤਿੰਨ ਲੱਖ ਰੁਪਈਆ ਆਪਣੀ ਲਿਮਟ ਆ ਨਾ, ਉਹਦੇ ਉੱਪਰ ਸੱਤ ਪਰਸੈਂਟ ਵਿਆਜ ਲਾਉਣਾ, ਅਤੇ ਜੇਕਰ Bank ਨਾਲ ਸਹੀ ਰਹਿੰਦੇ ਆ ਤਾਂ ਉਹਦੇ ਵਿੱਚੋਂ ਤਿੰਨ ਪਰਸੈਂਟ 'ਤੇ ਮਾਫੀ ਆਉਣੀ ਹੈ ਤੇ ਸਿਰਫ ਤੁਹਾਨੂੰ ਚਾਰ ਪਰਸੈਂਟ ਵਿਆਜ ਲੱਗਣਾ। ਬਾਕੀ ਜਿਹੜੀ ਤੁਹਾਡੀ ਸਾਰੀ ਲਿਮਟ ਆ, ਚਾਹੇ ਦਸ ਲੱਖ ਆ, ਚਾਹੇ ਵੀਹ ਲੱਖ ਆ, ਚਾਹੇ ਪੰਜਾਹ ਲੱਖ ਆ, ਤਿੰਨ ਲੱਖ ਦੇ ਉੱਪਰ ਜਿੰਨਾ ਵੀ ਤੁਸੀਂ ਚੱਕਦੇ ਹੋ ਨਾ ਤਾਂ ਤੁਹਾਨੂੰ ਵਿਆਜ ਫੁੱਲ ਲੱਗੂਗਾ। ਤਾਂ ਦੋਸਤੋ ਅਜਿਹੀ ਗਲਤੀ ਤੁਸੀਂ ਨਹੀਂ ਕਰਨੀ। ਫਿਰ ਕਹਿੰਦੇ ਯਾਰ ਜੇ ਆਪਣਾ ਕਿਸਾਨ ਨਹੀਂ ਮੰਨਦਾ ਏ, ਫਿਰ ਆਪਾਂ ਦੂਜਾ ਬਹਾਨਾ ਲਾਉਂਦੇ ਹਾਂ। ਕਹਿੰਦੇ ਯਾਰ ਤੁਸੀਂ ਨਾ ਇੱਕ ਵਾਰੀ ਨਾ ਸਾਰੀ ਲਿਮਟ ਚੱਕ ਲਓ, ਕਿਉਂਕਿ ਨਾ ਸਾਨੂੰ ਵੀ ਐਂ ਹੁੰਦਾ ਕਿਤੇ ਬੰਦਾ ਨਾ ਮਰ ਮੁਰ ਗਿਆ ਹੋਵੇ। ਚਾਹੇ ਤੁਸੀਂ ਇੱਕ ਰੁਪਈਆ ਨਾ ਚੱਕਿਆ ਹੋਵੇ ਲਿਮਟ ਦਾ, ਬਸ ਇੱਕ ਵਾਰੀ ਹੁਣ ਚੱਕ ਲਓ ਯਾਰ, ਆਹ ਦਸ ਦਿਨਾਂ ਨੂੰ ਤੁਹਾਨੂੰ ਕੀ ਫਰਕ ਪੈਂਦਾ ਗਾ, ਬਸ ਇੱਕ ਵਾਰੀ ਸਾਰੀ ਲਿਮਟ ਚੱਕ ਲਓ। ਤਾਂ ਦੋਸਤੋ ਇਹ ਵੀ ਗਲਤ ਆ, ਤੁਸੀਂ ਆਪਣੀ ਲਿਮਟ ਦੇ ਆਪ ਮਾਲਕ ਹੋ। ਜਦੋਂ ਆਪਾਂ ਨੂੰ ਲੋੜ ਪਈ ਪੈਸਿਆਂ ਦੀ ਤਾਂ ਆਪਾਂ ਚੱਕ ਲਾਂਗੇ, ਚਾਹੇ ਅਸੀਂ ਲੱਖ ਚੱਕ ਗਏ, ਚਾਹੇ ਅਸੀਂ ਸਾਰੀ ਲਿਮਟ ਚੱਕ ਗਏ, ਤਾਂ ਆਪਾਂ ਆਪਣੀ ਲਿਮਟ ਦੇ ਆਪ ਮਾਲਕ ਹਾਂ। ਅਸਲ ਦੇ ਵਿੱਚ ਸੱਚਾਈ ਜਾਣ ਕੇ ਤੁਸੀਂ ਹਿੱਲ ਜਾਓਗੇ, ਕਿਉਂਕਿ ਦੋਸਤੋ ਕਿਸਾਨਾਂ ਨੂੰ ਤਾਂ ਸਿਰਫ ਬੇਵਕੂਫ ਬਣਾਇਆ ਜਾਂਦਾ, ਯਾਰ ਤੂੰ ਸਾਰੀ ਲਿਮਟ ਚੱਕ ਲਾ, ਤੈਨੂੰ ਵਿਆਜ ਦੇ ਵਿੱਚ ਮਾਫੀ ਆਊਗੀ, ਜਿਹੜੀ ਸਬਸਿਡੀ ਆਉਂਦੀ ਨਾ ਆਪਾਂ ਨੂੰ ਤਿੰਨ ਪਰਸੈਂਟ ਤਿੰਨ ਲੱਖ ਰੁਪਏ ਉੱਪਰ ਉਹ ਮਿਲ ਜੂਗੀ, ਨਹੀਂ ਤੈਨੂੰ ਨਹੀਂ ਮਿਲਣੀ। ਜਾਂ ਫਿਰ ਯਾਰ ਤੂੰ ਚੱਕ ਲੈ ਯਾਰ, ਦਸ ਕੁ ਦਿਨਾਂ ਨੂੰ ਤੈਨੂੰ ਕੀ ਫਰਕ ਪੈ ਜਾਊਗਾ। ਮੰਨ ਕੇ ਚੱਲੋ ਤੁਹਾਡੀ ਲਿਮਟ ਪੱਚੀ ਲੱਖ ਦੀ ਆ ਤੇ ਅੱਜ ਵੀਹ ਮਾਰਚ ਆ, ਤੁਸੀਂ ਚੱਕ ਲਈ, ਆਹ ਪੰਦਰਾਂ ਦਿਨਾਂ ਦਾ ਵਿਆਜ ਕੌਣ ਦੇਊਗਾ? ਤੁਹਾਨੂੰ ਭਰਨਾ ਪਊਗਾ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਨਾਲੇ ਤੁਹਾਨੂੰ ਪੈਸਿਆਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਇਹ Bank ਨਹੀਂ ਭਰਦਾ। ਹੁਣ ਇੱਥੇ ਜ਼ਰੂਰਤ ਹੈਗੀ ਹੈ Bank ਨੂੰ, ਕਿਉਂਕਿ ਇਕੱਤੀ ਮਾਰਚ ਤੱਕ ਰਾਤ ਦੇ ਬਾਰਾਂ ਵਜੇ ਤੱਕ Bank ਨੇ ਕੀ ਕਰਨਾ, ਆਪਣਾ ਸਾਰਾ ਲੇਖਾ ਜੋਖਾ ਜੋ ਵੀ ਡਾਟਾ ਹੁੰਦਾ ਉਹ ਆਰ ਬੀ ਆਈ ਨੂੰ ਦੇਣਾ ਹੁੰਦਾ ਗਾ। ਤਾਂ ਆਰ ਬੀ ਆਈ ਫਿਰ ਰੇਟਿੰਗ ਦਿੰਦੀ ਆ ਆਪਣੇ ਬੈਂਕਾਂ ਨੂੰ ਵੀ ਹਾਂ ਬਈ ਆਹ Bank ਦੇ ਵਿੱਚ ਇੰਨਾ ਜ਼ਿਆਦਾ ਕੈਸ਼ ਪਿਆ, ਯਾਰ ਕਮਾਲ ਕਰਦੀ ਆ, ਆਹ Bank ਇੰਨਾ ਜ਼ਿਆਦੇ ਮੁਨਾਫੇ ਦੇ ਵਿੱਚ ਚੱਲ ਰਿਹਾ ਯਾਰ, ਬੜਾ Laon ਦਿੱਤਾ ਯਾਰ, ਸਾਰੀ ਦੀ ਸਾਰੀ ਲਿਮਟ ਚੱਕੀ ਬੈਠੇ ਆ ਕਿਸਾਨ ਯਾਰ, ਬੜੇ ਮੁਨਾਫੇ ਤੇ ਆ। ਐ ਇਹਨਾਂ ਨੂੰ ਰੇਟਿੰਗ ਮਿਲਦੀ ਹੈ, ਇਹਨਾਂ ਨੇ ਸਿਰਫ ਆਪਣਾ ਫਾਇਦਾ ਦੇਖਣਾ। ਤਾਂ ਦੋਸਤੋ, ਇਹ ਆ ਸਾਰੀ ਸੱਚਾਈ। ਤਾਂ ਦੋਸਤੋ, ਹੁਣ ਜਦੋਂ ਆਪਾਂ ਨੂੰ ਲੋੜ ਹੋਈ ਆਪਾਂ ਆਪਣੇ ਪੈਸੇ ਚੱਕ ਲਵਾਂਗੇ, ਪਰੰਤੂ ਅਜਿਹੇ ਕੰਮਾਂ ਦੇ ਵਿੱਚ ਵੀ ਇੱਕ ਫੋਨ ਕਾਲ ਆਉਂਦੀ ਹੈ। ਪਹਿਲੀ ਗੱਲ ਤਾਂ ਜਦੋਂ ਕਿਸੇ ਨੂੰ ਕਿਸਾਨ ਨੂੰ ਫੋਨ ਕਾਲ ਆਉਂਦੀ ਨਾ, ਮੈਂ Bank ਦੇ ਵਿੱਚ ਬੋਲਦਾ, ਖਾਸ ਕਰਕੇ ਹੁਣ ਇਹ ਫਰਾਡ ਵੀ ਬਹੁਤ ਹੋਈ ਜਾਂਦੇ ਹੈਗੇ। ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ, ਯਾਰ ਮੇਰਾ ਪੰਦਰਾਂ ਲੱਖ ਰੁਪਈਆ ਗਾਇਬ ਹੋ ਗਿਆ ਰਾਤੋਂ ਰਾਤ। ਮੈਨੂੰ ਇੱਕ ਫੋਨ ਕਾਲ ਆਈ ਸੀ, ਕਹਿੰਦਾ ਯਾਰ ਐਂ ਕਰਕੇ ਓ ਟੀ ਪੀ ਦਿੱਤਾ ਤੈਨੂੰ ਇੱਕ ਚਾਰ ਅੰਕਾਂ ਦਾ, ਉਹ ਮੈਨੂੰ ਸੈਂਡ ਕਰ ਦੇ। ਮੈਂ ਓ ਟੀ ਪੀ ਦੱਸਿਆ ਤੇ ਸਾਰੇ ਦਾ ਸਾਰਾ Bank ਖਾਤਾ ਖਤਮ, ਖਾਲੀ ਹੋ ਗਿਆ। ਕਹਿੰਦਾ ਪਤਾ ਨਹੀਂ ਲੱਗਿਆ ਕਿੱਧਰ ਗਏ ਰੁਪਈਏ, ਦੋ ਮਿੰਟਾਂ ਦੇ ਵਿੱਚ ਰੁਪਈਏ ਨਿਕਲ ਗਏ। ਤਾਂ ਫੋਨ ਕਾਲ ਰਾਹੀਂ ਆਪਣੇ ਨਾਲ ਲੁੱਟ ਖੋਹ ਵੀ ਬਹੁਤ ਹੁੰਦੀ ਹੈ, ਤਾਂ ਕਰਕੇ ਸੁਚੇਤ ਰਹੋ। ਜਿਹੜੀ ਆਪਣੀ ਵਿਆਜ ਦੇ ਵਿੱਚ ਮਾਫੀ ਆਉਣੀ ਹੈ, ਲਿਮਟ ਦੇ ਵਿੱਚ ਮਾਫੀ ਆਉਣੀ ਹੈ ਤਿੰਨ ਲੱਖ ਰੁਪਏ ਤੱਕ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜ ਲੱਖ ਰੁਪਈਆ ਕਰਤਾ ਕੇਂਦਰ ਸਰਕਾਰ ਨੇ, ਉਹ ਤਾਂ ਆਪਾਂ ਨੂੰ ਵਿਆਜ ਦੇ ਵਿੱਚ ਮਾਫੀ ਆਵੇਗੀ ਹੀ ਆਵੇਗੀ ਜੇਕਰ ਇੱਕ ਸਾਲ ਦੇ ਵਿੱਚ ਆਪਾਂ ਲਿਮਟ ਘੁਮਾ ਦਿੰਦੇ ਹਾਂ ਅਤੇ Bank ਨਾਲ ਬਿਲਕੁਲ ਸਹੀ ਰਹਿੰਦੇ ਹਾਂ। ਧੰਨਵਾਦ ਦੋਸਤੋ।